ਹੈਲੋ, ਹਾਂਜੀ, Virsa Punjab da channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਹੋਰ ਸਾਰੇ ਕਿਵੇਂ ਹੋ ਜੀ? ਠੀਕ ਠਾਕ, ਵਧੀਆ? ਆਪਾਂ ਅੱਜ ਬਲੈਕ ਕਲਰ ਦਾ ਪਲਾਜੋ ਦਾ ਕੱਪੜਾ ਆਪਣੇ ਕੋਲੇ, ਇਹ ਆਪਣੇ ਕੋਲੇ 3 ਮੀਟਰ ਦੇ ਲਗਭਗ ਕੱਪੜਾ ਹੈਗਾ ਤੇ ਸਰਦੀਆਂ ਵਾਲਾ ਕੱਪੜਾ ਇਹ। ਤੇ ਆਪਾਂ ਇਹਦਾ ਪਲਾਜੋ ਕਟਿੰਗ ਕਰਾਂਗੇ। ਪਲਾਜੋ ਆਪਾਂ ਇਹਦਾ ਬਹੁਤ ਜ਼ਿਆਦਾ ਟਾਈਟ ਨਹੀਂ ਬਣਾਉਣਾ, ਮਤਲਬ ਬਸ ਵੀ ਆਪਾਂ ਇਹਦਾ ਪੈਂਟ ਪਲਾਜੋ ਵਾਂਗੂ, ਪੈਂਟ ਪਲਾਜੋ ਨਹੀਂ ਬਣਾਉਣਾ, ਆਪਾਂ ਇਹਦੇ ਵਿੱਚ ਲਾਸਟਿਕ ਪਾ ਕੇ ਪਲਾਜੋ ਬਣਾਵਾਂਗੇ। ਤੇ ਇੱਕ ਆਪਾਂ ਇਹਦੇ ਪਾਕਟ ਇੱਕੋ ਹੀ ਲਗਾਵਾਂਗੇ। ਤੇ ਵੀਡੀਓ ਤੁਸੀਂ ਐਂਡ ਤੱਕ ਦੇਖਿਓ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਜ਼ਰੂਰ ਕਰਿਓ ਜੀ। ਲਓ ਜੀ, ਆਪਾਂ ਕੱਪੜੇ ਨੂੰ ਉਲਟਾ ਕਰਕੇ ਵਿਛਾ ਲਿਆ ਤੇ ਖੁੱਲ੍ਹੇ ਵਾਲੀ ਸਾਈਡ ਆਪਣੀ ਸਾਈਡ ਆ ਤੇ ਇੱਥੋਂ ਆਪਾਂ 12 ਇੰਚ ਤੇ ਮਾਰਜਨ ਲਾ ਲਿਆ ਨਿਸ਼ਾਨ। ਇੱਥੋਂ ਵੀ ਆਪਾਂ ਇਹਨੂੰ 12 ਇੰਚ ਰੱਖਿਆ, ਇੱਥੋਂ ਆਪਾਂ ਇਹਨੂੰ 2 ਇੰਚ ਰੱਖਿਆ। ਆਹ ਵਾਲੀ ਗਲਾਈ ਪਾਉਣੀ ਆ। ਮੈਂ ਤੁਹਾਨੂੰ ਤਿੰਨ ਗਲਾਈਆਂ ਦੱਸੂੰਗੀ ਕਿ ਜੋ ਗਲਤ ਹੈ, ਆਹ ਵੀ ਗਲਤ ਹੈ, ਉਹ ਵੀ ਗਲਤ ਹੈ ਤੇ ਆਹ ਵਾਲੀ ਸਹੀ ਹੈ। ਵੀਡੀਓ ਧਿਆਨ ਨਾਲ ਦੇਖਿਓ ਜੀ। ਇੱਥੋਂ ਆਪਾਂ ਰੱਖ ਕੇ ਲੈਂਥ ਲੈ ਲੈਣੀ ਆ। ਉੱਪਰ ਆਪਾਂ ਜਿਹੜਾ ਛੱਡਿਆ, ਇਹਦੇ ਵਿੱਚ ਆਪਾਂ ਲਾਸਟਿਕ ਐਡ ਕਰਾਂਗੇ, ਉਸ ਕਰਕੇ ਛੱਡਿਆ ਹੋਇਆ। ਜਿੰਨਾ ਆਪਾਂ ਇੱਥੋਂ ਲੈਤਾ, ਉਨਾ ਹੀ ਆਪਾਂ ਮੂਹਰੀ ਤੋਂ ਲੈ ਕੇ ਉਹਦਾ ਆਪਾਂ ਸੈਂਟਰ ਕਰਕੇ ਮੂਹਰੀ ਰੱਖਾਂਗੇ। ਜੇ ਆਪਾਂ 6 ਇੰਚ ਮੂਹਰੀ ਲੈਣੀ ਹੈ, 3 ਇੰਚ ਸੈਂਟਰ ਕਰਾਂਗੇ, ਜਿੰਨਾ ਵੀ ਆਪਾਂ। ਤੇ ਮੇਰੇ ਕੋਲੇ ਸਕੇਲ ਪੱਟੀ ਹੈ ਜੀ। ਜੇ ਤੁਹਾਡੇ ਕੋਲੇ ਸਕੇਲ ਪੱਟੀ ਨਹੀਂ ਤਾਂ ਤੁਸੀਂ ਇੰਚੀ ਟੇਪ ਨਾਲ ਵੀ ਰੱਖ ਕੇ ਮਾਰਕਿੰਗ ਕਰ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਇੱਧਰੋਂ ਦੋਨਾਂ ਸਾਈਡਾਂ ਤੇ ਮਾਰਕਿੰਗ ਕਰ ਲਿੱਤੀ ਆ ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਲਓ ਜੀ, ਇਹਦੀ ਆਪਾਂ ਕਟਿੰਗ ਕਰ ਲਈ ਆ। ਹੁਣ ਆਪਾਂ ਬੈਕ ਪੱਲੇ ਦੀ ਕਟਿੰਗ ਕਰਾਂਗੇ। ਪਤਾ ਨਹੀਂ ਕੀ ਲੱਗ ਗਿਆ ਕੱਪੜੇ ਨੂੰ। ਮੇਰੀ ਸਿਹਤ ਨਹੀਂ ਠੀਕ ਸੀਗੀ ਜੀ। ਸਿਹਤ ਥੋੜ੍ਹੀ ਸਰਦੀ ਕਰਕੇ ਮੌਸਮ ਹੈ ਚੇਂਜ ਹੋ ਰਿਹਾ, ਇਸ ਕਰਕੇ ਮੇਰੀ ਸਿਹਤ ਬਹੁਤ ਖਰਾਬ ਸੀ। ਇਸ ਕਰਕੇ ਵੀਡੀਓ ਨਹੀਂ ਰੈਗੂਲਰ ਨਹੀਂ ਪਾ ਦਿੰਦੇ ਆਪਾਂ, ਮਤਲਬ ਮੈਂ ਬਣਾ ਹੀ ਨਹੀਂ ਪਾਈ ਵੀਡੀਓ, ਇਸ ਕਰਕੇ ਵੀਡੀਓ ਥੋੜ੍ਹੀ ਲੇਟ ਹੋ ਗਈ। ਬਸ ਮਨ ਜਿਹਾ ਨਹੀਂ ਕੀਤਾ ਕਿ ਇਸ ਤਰ੍ਹਾਂ ਹੀ ਕੰਮ ਤਾਂ ਕਰਦੇ ਰਹੇ, ਬੁਟੀਕ 'ਤੇ ਆਪਾਂ ਆਉਂਦੇ ਸੀ, ਕੰਮ ਕਰਦੇ ਸੀ, ਪਰ ਵੀਡੀਓ ਬਣਾਉਣ ਦਾ ਬਿਲਕੁਲ ਵੀ ਮਨ ਨਹੀਂ ਕੀਤਾ ਕਿਉਂਕਿ ਸਿਹਤ ਬਿਲਕੁਲ ਖਰਾਬ ਸੀ ਜੀ। ਹੁਣ ਥੋੜ੍ਹੀ ਠੀਕ ਹੈਗੀ ਆ, ਇਸ ਕਰਕੇ ਮੈਂ ਅੱਜ ਪਲਾਜੋ ਕਟਿੰਗ ਕਰ ਰਹੀ ਸੀ ਤਾਂ ਮੈਂ ਸੋਚਿਆ ਕਿ ਚਲੋ ਵੀਡੀਓ ਸ਼ੇਅਰ ਕਰਦੇ ਹਾਂ ਕਿ ਕਿਸੇ ਦੀ ਹੈਲਪ ਹੋ ਜੂਗੀ ਥੋੜ੍ਹੀ ਬਹੁਤੀ, ਜੋ ਭੈਣ ਭਾਈ ਵੀਡੀਓ ਦੇਖਦੇ ਆ ਅਤੇ ਕੁਛ ਨਾ ਕੁਛ ਆਪਾਂ ਨੂੰ ਸਿੱਖਣ ਨੂੰ ਮਿਲਦਾ। ਜਿਵੇਂ ਆਪਾਂ ਹਰ ਕੋਈ ਕਿਸੇ ਨਾ ਕਿਸੇ ਤੋਂ ਕੁਛ ਨਾ ਕੁਛ ਨਵਾਂ ਸਿੱਖਦੇ ਹੀ ਹਾਂ।
ਜੋ ਨਵੇਂ ਨੇ ਉਹਨਾਂ ਨੂੰ ਸਿੱਖਣ ਨੂੰ ਮਿਲਦਾ। ਬਹੁਤ ਲੋਕ ਤਾਂ ਹੁਣ ਬਹੁਤ ਬਹੁਤ ਸਾਰਾ ਕੰਮ ਜਾਣਦੇ ਹੀ ਆ, ਚਲੋ, ਪਰ ਜਿਹੜੇ ਨਵੇਂ ਨੇ ਉਹਨਾਂ ਨੂੰ ਤਾਂ ਸਿੱਖਣ ਨੂੰ ਮਿਲਦਾ ਹੀ ਹੈ ਜੀ। ਲਓ ਜੀ, ਪਲਾਜੋ ਆਪਣਾ ਕਟਿੰਗ ਹੋ ਗਿਆ। ਇੱਥੋਂ ਆਪਾਂ ਇਹਦੀ ਪੋਕਟ ਨਿਕਾਲ ਕੱਢ ਲਵਾਂਗੇ। ਪੋਕਟ ਦੀ ਵੀਡੀਓ ਮੈਂ ਆਲਰੇਡੀ ਪਹਿਲਾਂ ਹੀ ਪਾ ਰੱਖੀ ਆ ਤੇ ਤੁਸੀਂ ਮੇਰੇ ਚੈਨਲ ਤੇ ਜਾ ਕੇ ਚੈੱਕ ਕਰ ਸਕਦੇ ਹੋ। ਦੋ ਤਿੰਨ ਵੀਡੀਓ ਪਿੱਛੇ ਪੋਕਟ ਦੀ ਵੀਡੀਓ ਪਾਈ ਹੋਈ ਆ।